Fazilka ਦੇ ਪਿੰਡ ਚੱਕ ਟਾਹਲੀ ਵਾਲਾ ਦੇ ਵਿੱਚ ਅਸਮਾਨੀ ਬਿਜਲੀ ਡਿੱਗਣ ਦੇ ਨਾਲ ਚਾਚਾ ਭਤੀਜਾ ਦੀ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਘਟਨਾ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਦੁੱਖ ਦੀ ਲਹਿਰ ਦੌੜ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਕਸ਼ਮੀਰ ਸਿੰਘ ਫੌਜ ਵਿੱਚ ਤੈਨਾਤ ਸੀ ਤੇ ਜੋ ਕਿ ਛੁੱਟੀ ਆਇਆ ਹੋਇਆ ਸੀ ਅਤੇ ਆਪਣੇ ਭਤੀਜੇ ਦੇ ਨਾਲ ਖੇਤ ਵਿੱਚ ਕੰਮ ਕਰ ਰਿਹਾ ਸੀ। ਅਚਾਨਕ ਅਸਮਾਨੀ ਬਿਜਲੀ ਡਿੱਗੀ ਤੇ ਉਹਨਾਂ ਦੋਨਾਂ ਦੀ ਮੌਤ ਹੋ ਗਈ।
ਜਦੋਂ ਵੀਰ ਦੀ ਲਾਈਟ ਆਈ ਸੀ ਨਾ, ਜਦੋਂ ਪਈ ਸੀ ਲਾਈਟ, ਉਹਦੇ ਫੌਜੀ ਤੇ ਇਹਦਾ ਜਿਹੜਾ ਭਤੀਜਾ ਸੀ, ਉਹ ਦੋਵੇਂ ਨੇ ਕੜਾਹੀ ਛਿੱਕੀ ਜਾਂਦੇ ਸੀ। ਕੜਾਹੀ ਛਿੱਕੀ ਤੇ ਯਕਦਮ ਲਾਈਟ ਪਈ ਤੇ ਦੋਵੇਂ ਡਿੱਗ ਗਏ ਸੀ, ਜਿਹੜਾ ਡਿੱਗ ਪਏ ਨੇ ਫੱਡ ਵਿੱਚ। ਅਸੀਂ ਭੱਜੇ ਐ ਭਈ ਲਾਈਟ ਲੱਗ ਗਈ, ਕੀ ਹੋ ਖਰੇ ਨੂੰ। ਯਕਦਮ ਕੋਲ ਗਏ ਐ ਤੇ ਉਹਲੇ ਮੁੱਕੇ ਪਏ ਸੀ। ਤੇ ਅਸੀਂ ਮੁੜ ਸਾਰੇ ਬੰਦਿਆਂ ਨੇ ਹੱਦ ਮਾਰਾ ਇਹਨਾਂ ਦੇ, ਰਾਹ ਨੂੰ ਮਾਰਾ, ਜੋਗਿੰਦਰ ਨੂੰ ਹੱਦ ਵੀ ਜਲਦੀ ਜਲਦੀ ਆਓ, ਆਹ ਮੁੰਡੇ ਨੂੰ ਕੋਈ ਲਾਈਟ ਲੱਗ ਗਈ ਜੀ। ਇਹਨਾਂ ਵੇਖ ਤੇ ਮੁੜ ਜਦੋਂ ਦੁਬਾਰਾ ਲਾਈਟ ਪੈਂਦੀ, ਅਸੀਂ ਭੱਜ ਗਏ ਜੀ।
ਸਮਾਨੀ
ਦੁਬਾਰਾ ਲਾਈਟ ਆਈ, ਮੁੜ ਭੱਜ ਗਏ ਸੀ। ਉਹ ਤੇ ਪਿੱਛੇ ਸੀ ਵੀਰ, ਆਹ ਚੱਲਾ ਨਹੀਂ ਗਿਆ, ਵੇਖਣ ਗਿਆ, ਅਸੀਂ ਕੋਈ ਰੁਕੇ ਕੋਈ ਨਹੀਂ, ਕੋਲ ਨੇੜੇ ਨਹੀਂ ਗਏ ਜੀ।
ਘਟਨਾਕ੍ਰਮ ਜੀ, ਚੱਕ ਖੀਵਾ ਇਹਨਾਂ ਦੀ ਖੇਤੀ ਹੈ ਜੀ, ਉੱਥੇ ਸਾਡੇ ਖੇਤ ਨਾਲ ਖੇਤ ਹੀ ਇਹਨਾਂ ਦਾ। ਕਸ਼ਮੀਰ ਸਿੰਘ ਫੌਜੀ ਹੈ ਜੋ ਅਸਾਮ ਰਾਈਫਲ ਚ ਹੈਗੇ ਨੇ ਤੇ ਅਸਮਾਨੀ ਬਿਜਲੀ ਡਿੱਗਣ ਨਾਲ ਉਹਨਾਂ ਦੀ, ਉਹਦੇ ਭਤੀਜਾ ਤੇ ਉਹਨਾਂ ਦੋਨਾਂ ਦੀ ਮੌਕੇ ਤੇ ਮੌਤ ਹੋ ਗਈ।
ਦੋਨੋਂ ਜਾਣੇ ਮੌਜੂਦ ਸੀ?
ਦੋਨੋਂ ਜੀ ਮੌਜੂਦ। ਦੋਨੋਂ ਇਕੱਠੇ ਕੰਮ ਕਰ ਰਹੇ ਸੀ ਖੇਤ 'ਚ, ਅਸਮਾਨੀ ਬਿਜਲੀ ਡਿੱਗਣ ਨਾਲ ਉਹਨਾਂ ਦੀ ਮੌਤ ਹੋ ਗਈ।
ਹੋਰ ਕੋਈ ਸੀਗਾ ਕੋਲ?
ਹੋਰ ਜਿਹੜੇ ਬੰਦੇ ਸੀਗੇ, ਜਿਹੜੇ ਵੇਖਣ ਵਾਲੇ, ਉਹ ਦੱਸਦੇ ਆ ਕਿ ਵੀ ਅਸੀਂ ਡਰ ਦੇ ਕਾਰਨ ਅਸੀਂ ਵੀ ਨੇੜੇ ਨਹੀਂ ਗਏ, ਜਦੋਂ ਕਿ ਕੁਝ ਬੀਐਸਐਫ ਵਾਲੇ ਤੇ ਕੋਈ ਹੋਰ ਬੰਦੇ ਬਾਅਦ ਚ ਆ ਕੇ ਉਹਨਾਂ ਨੂੰ ਚੱਕਿਆ ਤੇ ਜਾ ਕੇ ਘੁਮਾਇਆ।
ਇਹ ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਤਕਰੀਬਨ 6 ਕੁ ਵਜੇ ਦੀ ਜੀ, 6:30 ਵਜੇ।
ਉਸ ਤੋਂ ਬਾਅਦ ਦੇ ਵਿੱਚ ਮੌਕੇ ਤੇ ਹੀ ਮੌਤ ਹੋ ਗਈ ਕਿ ਜਾਂ?
ਮੌਕੇ ਤੇ ਜੀ, ਮੌਕੇ ਤੇ।
ਇਹ ਅਸਮਾਨੀ ਬਿਜਲੀ ਕੜਕੀ ਸੀਗੀ, ਉਹਦੇ ਕਰਕੇ ਡੈਥ ਹੋਈ ਆ। ਮੈਂ ਹੁਣ ਮੌਕੇ ਤੇ ਆਇਆ ਹੀ ਆ, ਬਾਕੀ ਅਸੀਂ ਦੇਖਦੇ ਹਾਂ, ਖੇਤ 'ਚ ਗੇੜਾ ਮਾਰ ਕੇ ਆਉਂਦੇ ਹਾਂ, ਛਾਣਬੀਨ ਕਰਦੇ ਹਾਂ ਵੀ ਫੈਕਟ ਕੀ ਸੀ। ਦੇਖੋ, ਮੈਂ ਹੁਣ ਹਜੇ ਪਹੁੰਚਿਆ ਹੀ ਆ, ਹਜੇ ਮਿਲਣਾ ਹਜੇ ਮੈਂ ਇਹਨਾਂ ਨੂੰ, ਪਰਿਵਾਰ ਦੇ ਮੈਂਬਰ ਨੂੰ ਮਿਲ ਕੇ ਫਿਰ ਮੈਂ ਦੱਸ ਸਕਦਾ ਕੁਛ ਉਹਦੇ ਬਾਰੇ।